ਵੀਰ ਜੀ, ਇੱਕ ਜਿਵੇਂ ਤੁਸੀਂ ਪਹਿਰਾਵੇ ਦੀ ਗੱਲ ਕੀਤੀ ਸੀ, ਪਰ ਅੱਜ ਦੇ ਟਾਈਮ ਵਿੱਚ ਦੇਖੀਏ ਵੀ ਚਲੋ ਬਾਣਾ ਲਿਬਾਸ ਗੁਰੂ ਦਾ ਹੈਗਾ, ਉਹ ਵੀ ਮਤਲਬ ਵੀ ਬਹੁਤ ਸਿੰਘਾਂ ਦੇ ਹਨਾ, ਪਰ ਅੱਜ ਦੇਖੀਏ ਕਿ ਉਲਟ ਹੋ ਰਿਹਾ ਵੀ ਮੁੰਡੇ ਕੁੜੀਆਂ ਵਾਲੇ ਕੱਪੜੇ ਪਾ ਰਹੇ ਨੇ ਤੇ ਕੁੜੀਆਂ ਮੁੰਡੇ ਵਾਲੇ ਕੱਪੜੇ ਪਾ ਰਹੇ ਨੇ, ਫਿਰ ਗੁਰੂ ਦੇ ਸਿੰਘ ਕਿਵੇਂ ਸਜਣਗੇ?
ਹਾਂਜੀ ਹਾਂਜੀ ਇਹ ਇਹ ਹੋ ਰਿਹਾ ਜੀ। ਇਹ ਹੁਣ ਮਹਾਰਾਜ ਦੀ ਕਿਰਪਾ। ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਜੀ ਨੇ ਸਵਾਲ ਕਰਿਆ ਸੀ, ਮਹਾਰਾਜ ਕਹਿੰਦੇ ਵੀ ਤੁਸੀਂ ਛਿਆਨਵੇਂ ਕਰੋੜ ਖਾਲਸੇ ਦੀ ਗੱਲ ਕਰਦੇ ਹੋ, ਵੀ ਸਿੰਘ ਤਾਂ ਇੱਕ ਨਹੀਂ ਬਣਦਾ, ਵੀ ਜਿਹੜਾ ਬਣਦਾ ਵੀ ਉਹਨੂੰ ਹਕੂਮਤ ਮਾਰ ਦਿੰਦੀ ਆ।
ਹੂੰ ਹੂੰ
ਮਹਾਰਾਜ ਕਹਿੰਦੇ ਵੀ ਅਸੀਂ ਹਵਾ ਹੀ ਇਹੋ ਜਿਹੀ ਚਲਾ ਦਾਂਗੇ ਵੀ ਜਿਹਨੂੰ ਇਹ ਹਵਾ ਲੱਗਦੀ ਜਾਊਗੀ ਵੀ ਉਹ ਖਾਲਸਾ ਸਜਦਾ ਜਾਊਗਾ, ਵੀ ਉਹ ਸਿੰਘ ਸਜਦਾ ਜਾਊਗਾ।
ਹੂੰ ਹੂੰ
ਇਹ ਹੁਣ ਹਵਾ ਹੀ ਇਹੋ ਜਿਹੀ ਚੱਲਦੀ, ਜਿਹਦੇ ਮਹਾਰਾਜ ਦੀ ਕਿਰਪਾ ਹੋ ਗਈ, ਜਿਹਨਾਂ ਨੂੰ ਇਹ ਜਿਹਨੂੰ ਹਵਾ ਲੱਗਦੀ ਜਾ ਰਹੀ ਆ, ਉਹ ਸਿੰਘ ਸਜਦਾ ਜਾ ਰਿਹਾ, ਖਾਲਸਾ ਸਜਦਾ ਜਾ ਰਿਹਾ ਹੌਲੀ ਹੌਲੀ।
ਹੂੰ
ਮਹਾਰਾਜ ਦੇ ਬਚਨ, ਫੇਰ ਛਿਆਨਵੇਂ ਕਰੋੜ ਖਾਲਸਾ ਹੋਊਗਾ, ਫੇਰ ਸ਼ਹੀਦੀਆਂ ਸ਼ਹੀਦੀਆਂ ਪਾਉਣਗੇ। ਸ਼ਹੀਦੀ ਪਾ ਕੇ ਹੀ ਕਹਿੰਦੇ ਨੇ ਅੱਜ ਕੱਲ੍ਹ ਵੀ ਰਾਜ ਮਿਲਣਾ, ਰਾਜ ਐ ਨਹੀਂ ਮਿਲਣਾ।
ਹੂੰ
ਮਹਾਰਾਜ ਕਹਿੰਦੇ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਹੂੰ
ਰਾਜ ਆ ਜਿਹੜਾ ਉਹ ਆਪਣੇ ਮਤਲਬ ਜੰਗਾਂ ਯੁੱਧਾਂ ਕਰਨੀਆਂ, ਸ਼ਸਤਰਧਾਰੀ ਹੋਣਾ। ਸ਼ਸਤਰਧਾਰੀ ਹੋਵਾਂਗੇ ਤਾਂ ਹੀ ਜੰਗਾਂ ਹੋਣਗੀਆਂ, ਤਾਂ ਹੀ ਰਾਜ ਆਉਣਾ, ਨਹੀਂ ਖਾਲਸੇ ਘਰੇ ਬੈਠ ਕੇ ਤਾਂ ਕਿਸੇ ਨੂੰ ਵੀ ਰਾਜ ਨਹੀਂ ਦੇ ਦੇਣਾ।
ਹੂੰ ਹਾਂਜੀ।
ਹੁਣ ਖਾਲਸੇ ਦੀ ਗੱਲ, ਹੁਣ ਮਹਾਰਾਜ ਦੇ ਬਚਨ ਪ੍ਰਤੱਖ ਹੋ ਰਹੇ ਨੇ।
ਹੂੰ ਹੂੰ
ਗੁਰੂ ਨਾਨਕ ਪਾਤਸ਼ਾਹ ਕਹਿ ਗਏ ਤੇ ਨਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ।
ਜੀ।
ਇਹ ਬਚਨ ਅੱਧੇ ਨੂੰ ਇਹ ਇਹ ਵੀ ਨਹੀਂ ਨਹੀਂ ਗੱਲ ਪਤਾ ਵੀ ਇਹ ਬਚਨ ਦੱਸਿਆ ਹੀ ਨਹੀਂ ਮਤਲਬ ਕਿਸੇ ਨੇ ਵੀ ਇਹ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਵੀ ਇਹ ਬਚਨ ਕਿਹਨਾਂ ਨੇ ਕਿਹਾ, ਕਿਹੜੀ ਬਾਣੀ 'ਚ ਲਿਖਿਆ ਇਹ, ਕਿਸੇ ਨੂੰ ਵੀ ਨਹੀਂ ਪਤਾ ਜੀ।
ਹੂੰ ਜੀ। ਹੂੰ
ਅੱਜ ਕੱਲ੍ਹ ਦਲਾਂ ਪੰਥਾਂ 'ਚ ਇਹ ਚੀਜ਼ ਦੀ ਬਹੁਤ ਹੱਲੇ ਵੀ ਮਤਲਬ ਪੁਰਾਤਨ ਮਰਿਆਦਾ, ਪੁਰਾਤਨ ਸਾਰਾ ਇਤਿਹਾਸ ਦਲਾਂ ਪੰਥਾਂ 'ਚ ਹੀ ਮਿਲਦਾ ਸਿੱਖਣ ਨੂੰ, ਹੋਰ ਕਿਤੇ ਸਭ ਸਭ ਮਤਲਬ ਖਾ ਗਏ, ਕੁਛ ਛੱਡਿਆ ਹੀ ਨਹੀਂ ਇਹਨਾਂ ਨੇ।
ਹੂੰ ਹੂੰ
ਜਿੰਨਾ ਤੁਸੀਂ ਮਤਲਬ ਦਲਾਂ ਪੰਥਾਂ 'ਚੋਂ ਸਿੱਖੋਗੇ, ਤੁਸੀਂ ਜਾਓਗੇ ਦਲਾਂ ਪੰਥਾਂ 'ਚ ਵਿਚਰੋਗੇ ਤੁਸੀਂ, ਮਤਲਬ ਸਾਰਾ ਇਤਿਹਾਸ ਤੁਹਾਨੂੰ ਦਲਾਂ ਪੰਥਾਂ 'ਚੋਂ ਮਿਲਣਾ, ਸਾਰਾ ਪੂਰਾ ਇਤਿਹਾਸ ਤੁਹਾਨੂੰ ਦਲਾਂ ਪੰਥਾਂ 'ਚੋਂ ਮਿਲਣਾ।
ਹੂੰ ਹੂੰ ਜੀ ਜੀ।
ਜਿੰਨਾ ਆਪਣਾ ਖਾਲਸੇ ਦਾ ਪੁਰਾਤਨ ਇਤਿਹਾਸ ਆ ਨਾ ਜੀ, ਉਹ ਸਾਰਾ ਦਲਾਂ ਪੰਥ ਅੱਜ ਵੀ ਪਿਆ, ਅੱਜ ਵੀ ਬਰਕਰਾਰ ਪਿਆ।
ਹੂੰ
ਚਲੋ ਸਮਾਂ ਆਇਆ ਕੋਈ ਕਿਸੇ ਟਾਈਮ, ਸਮਾਂ ਚੁਰਾਸੀ ਦਾ ਚਲੋ ਸਮਾਂ ਆਇਆ ਹਨਾ, ਉਦੋਂ ਕੁਛ ਨਹੀਂ ਮਤਲਬ ਗ੍ਰੰਥ ਅੱਧੇ ਇਹਨਾਂ ਨੇ ਸਾੜ ਵੀ ਦਿੱਤੇ, ਬਹੁਤ ਕੁਛ ਹੋਇਆ ਉਦੋਂ ਚੁਰਾਸੀ ਵੇਲੇ, ਬਹੁਤ ਕੁਛ ਹੋਇਆ, ਬਹੁਤ ਨੁਕਸਾਨ ਮਤਲਬ ਇਹਨਾਂ ਨੇ ਕਰਿਆ ਗ੍ਰੰਥਾਂ ਦਾ।
ਜੀ ਜੀ।
ਬਟ ਮਤਲਬ ਫਿਰ ਵੀ ਮਹਾਰਾਜ ਦੇ ਬਚਨ ਪ੍ਰਤੱਖ ਨੇ, ਮਹਾਰਾਜ ਦੇ ਪੂਰੇ ਹੋਣੇ ਨੇ।
ਹੂੰ
ਇਹ ਖਾਲਸਾ ਕਦੇ ਖਤਮ ਹੋਣ ਵਾਲਾ ਨਹੀਂ ਹੈਗਾ।
ਜੀ।
ਜੋ ਮਰਜ਼ੀ ਇਹਨੂੰ ਅੱਜ ਤੱਕ ਔਰੰਗਜ਼ੇਬ, ਸਿਕੰਦਰ ਬਾਦਸ਼ਾਹ ਵਰਗੇ ਆ ਗਏ, ਔਰੰਗਜ਼ੇਬ ਵਰਗੇ ਆ ਗਏ, ਬਾਬਰ ਕੇ ਵਰਗੇ ਆ ਗਏ, ਕੋਈ ਵੀ ਇਹਨੂੰ ਖਤਮ ਨਹੀਂ ਕਰ ਸਕਿਆ।
ਹੂੰ
ਇਹ ਖਤਮ ਹੋਣ ਵਾਲਾ ਹੀ ਨਹੀਂ ਖਾਲਸਾ।
ਜੀ।
ਇਹ ਖਾਲਸਾ ਪੈਦਾ ਹੀ ਮਹਾਰਾਜ ਨੇ ਖੰਡੇ ਦੀ ਧਾਰ ਚੋਂ ਕਰਿਆ, ਅੰਮ੍ਰਿਤ ਦੇ ਬਾਟੇ ਚੋਂ ਮਤਲਬ ਪ੍ਰਗਟ ਕਰਿਆ ਖਾਲਸਾ।
ਜੀ।